ਫਿਰ ਤੋਂ ਸਵਾਗਤ ਹੈ ਨਵੇਂ ਦਿਨ ਤੇ ਨਵੇਂ ਬਲੌਗ ਦੇ ਵਿੱਚ। ਮੈਂ ਇਸ ਵਕਤ ਖੜਾ mcleodganj, ਜਿਹੜੀ ਕਿ one of the most famous tourist place ਆ ਹਿਮਾਚਲ ਪ੍ਰਦੇਸ਼ ਦੀ, ਜਿਹੜੀ ਕਿ ਉਪਨਗਰ ਆ Dharamshala ਦੀ, ਡਿਸਟ੍ਰਿਕਟ ਕਾਂਗੜਾ। ਚਾਈਨਾ ਨੇ ਨਾ ਕਬਜ਼ਾ ਕੀਤਾ ਸੀਗਾ ਤਿੱਬਤ ਉੱਪਰ, ਉਦੋਂ ਕਾਫੀ ਸਾਰੇ ਤਿੱਬਤੀ ਜਿਹੜੇ ਲੋਕ ਸੀਗੇ ਇੱਥੇ ਆ ਕੇ ਵਸ ਗਏ ਸੀਗੇ। ਤਾਂ ਇੱਥੇ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਤੋਂ ਪਹਿਲਾਂ, ਜਦੋਂ ਇੱਥੇ ਅੰਗਰੇਜ਼ਾਂ ਦਾ ਰਾਜ ਸੀਗਾ, ਜਦੋਂ ਬ੍ਰਿਟਿਸ਼ ਰਾਜ ਸੀਗਾ, ਤੇ ਕਾਫੀ ਸਾਰੇ ਜਿਹੜੇ ਅੰਗਰੇਜ਼ ਲੋਕ ਸੀਗੇ ਉਹ ਇੱਥੇ mcleodganj ਵਿੱਚ ਰਹਿੰਦੇ ਹੁੰਦੇ ਸੀਗੇ, ਕਿਉਂਕਿ ਇਹ ਇਲਾਕਾ ਬਹੁਤ ਜ਼ਿਆਦਾ ਠੰਡਾ ਆ। ਇਹ ਬ੍ਰਿਟਿਸ਼ ਅੰਪਾਇਰ ਦੇ ਟਾਈਮ ਦਾ ਓਲਡੈਸਟ ਚਰਚ, ਜਿਹੜਾ ਕਿ ਨਾਰਥ ਇੰਡੀਆ ਵਿੱਚ ਆ। ਜਿਹੜਾ ਇਹ ਚਰਚ ਆ, ਇਹ ਚਰਚ ਬਣਾਇਆ ਗਿਆ ਸੀਗਾ ਅਠਾਰਾਂ ਸੌ ਬਵੰਜਾ ਨੂੰ, ਤੇ ਜਿਹੜਾ ਇਹ ਚਰਚ ਆ ਇਹ ਡੈਡੀਕੇਟ ਕਰਦਾ ਆ ਸੈਂਟ ਜੌਨ ਬੈਪਟਿਸਟ, ਕੋਈ ਨਾਮ ਦਾ ਬੰਦਾ ਹੋਊਗਾ, ਉਹਨੂੰ ਡੈਡੀਕੇਟ ਕਰਦਾ। ਤੇ ਇਹ ਦੇਖੋ ਚਰਚ ਬਹੁਤ ਜ਼ਿਆਦਾ ਪੁਰਾਣਾ ਆ, ਆਲੇ ਦੁਆਲੇ ਪੇੜ ਹੀ ਪੇੜ ਆ ਤੇ ਪੇੜਾਂ ਦੇ ਵਿੱਚ ਇਹ ਚਰਚ ਆ। ਮੈਂ ਅੰਦਰੋਂ ਵੀਡੀਓ ਤੇ ਫੋਟੋ ਕੋਈ ਵੀ ਸ਼ੂਟ ਨਹੀਂ ਕਰ ਸਕਿਆ, ਕਿਉਂਕਿ ਉਹਨਾਂ ਨੇ ਅੰਦਰ ਸਾਫ਼-ਸਾਫ਼ ਮਨਾ ਕੀਤਾ ਹੋਇਆ ਸੀਗਾ, ਕੋਈ ਵੀਡੀਓ ਕਾਲ, ਕੋਈ ਫੋਟੋ, ਕੋਈ ਵੀਡੀਓ ਸ਼ੂਟ ਨਹੀਂ ਕਰਨੀ ਹੈਗੀ। ਤਾਂ ਜੇ ਮੈਂ ਗੱਲ ਕਰਾਂ ਚਰਚ ਦੀ, ਯਾਰ ਚਰਚ ਦੇਖਣ ਨੂੰ ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਲੱਗਦਾ ਪਿਆ ਸੀਗਾ, ਤੇ ਇਹਨੂੰ ਐਜ਼ it is ਸਾਂਭਿਆ ਹੋਇਆ, ਜਿੱਦਾਂ ਇਹ ਬਣਿਆ ਸੀਗਾ ਨਾ ਪੁਰਾਣੇ ਜ਼ਮਾਨੇ ਵਿੱਚ, ਮਤਲਬ ਉੱਦਾਂ ਹੀ ਰੱਖਿਆ ਹੋਇਆ ਆ। ਕੋਈ ਵੀ ਇਹਦੇ ਉੱਪਰ ਕਲਰ ਨਹੀਂ ਕੀਤਾ ਗਿਆ, ਇਹਦੇ ਉੱਪਰ ਮਤਲਬ ਕੁਛ ਵੀ ਨਹੀਂ ਛੇੜਛਾੜ ਉਹਨਾਂ ਨੇ ਕੀਤੀ ਹੋਈ ਨਾ, ਸਾਂਭਿਆ ਹੋਇਆ ਆ ਨਾ। ਤੇ ਕਾਫੀ ਲੋਕ ਆ ਕੇ ਇੱਥੇ ਇੰਜੋਏ ਕਰਦੇ ਆ ਨਾ, ਤੇ ਇੱਕ ਮਨ ਨੂੰ ਪੀਸ ਜਿਹੀ ਮਿਲਦੀ ਆ ਚਰਚ 'ਤੇ ਜਾ ਕੇ। ਕੋਈ ਵੀ ਆਲੇ ਦੁਆਲੇ ਸ਼ੋਰ ਸ਼ਰਾਬਾ ਬਿਲਕੁਲ ਨਹੀਂ ਹੈਗਾ, ਤੇ ਲੋਕੀ ਇੱਥੇ ਆ ਕੇ ਯਾਰ ਫੋਟੋਆਂ ਵੀ ਕਰਾਉਂਦੇ ਆ ਨਾ। ਤੇ ਦੇਖਣ ਨੂੰ ਯਾਰ ਇਮਾਰਤ ਬਹੁਤ ਜ਼ਿਆਦਾ ਸੋਹਣੀ ਲੱਗਦੀ ਪਈ ਆ, ਤੁਸੀਂ ਵੀ ਦੇਖ ਸਕਦੇ ਹੋ। ਤੇ ਹਰ ਸਾਲ ਇੱਥੇ ਲੋਕ ਬਹੁਤ ਸਾਰੇ ਲੋਕੀ ਆਉਂਦੇ ਆ। ਤੇ ਇਹ ਜੋ Dharamshala ਤੋਂ ਜਦੋਂ ਅਸੀਂ mcleodganj ਜਾਈਦਾ ਨਾ, ਇਹ ਸੱਜੇ ਹੱਥ ਤੇ ਚਰਚ ਬਣਿਆ ਹੋਇਆ ਆ। ਤੇ ਤੁਸੀਂ ਵੀ ਜਦੋਂ ਜਾਓਗੇ ਜ਼ਰੂਰ ਵਿਜ਼ਿਟ ਕਰਕੇ ਆਇਓ ਯਾਰ, ਬਹੁਤ ਜ਼ਿਆਦਾ ਸੋਹਣਾ ਚਰਚ ਆ, ਬਹੁਤ ਜ਼ਿਆਦਾ ਸੋਹਣਾ ਚਰਚ ਆ। ਤੇ ਜਸਟ ਉਹਦੇ ਚਰਚ ਦੇ ਸਾਹਮਣੇ ਇਹਨਾਂ ਨੇ ਆ ਮਤਲਬ ਇੱਥੇ ਬੁੱਲ ਖੜਾ ਕੀਤਾ ਹੋਇਆ ਸੀਗਾ। ਤੇ ਇੱਥੇ ਆ ਫੋਟੋ ਖਿਚਾਉਣ ਦਾ ਸੌ ਰੁਪਈਆ ਸੀਗਾ, ਤੇ ਵੀਡੀਓ ਜੇ ਮਤਲਬ ਕਰਨੀ ਆ ਸ਼ੂਟ ਤਾਂ ਦੋ ਸੌ ਰੁਪਈਆ ਸੀਗਾ। ਤਾਂ ਇੱਥੇ ਤੁਸੀਂ ਆਪਣੇ ਪੈਸੇ ਪੇ ਕਰਕੇ ਜਾਂ ਫੋਟੋ ਜਾਂ ਵੀਡੀਓ ਵੀ ਸ਼ੂਟ ਕਰ ਸਕਦੇ ਆ। ਅਸੀਂ ਨੈਕਸਟ ਪਲੇਸ ਵਿਜ਼ਿਟ ਕਰਾਂਗੇ ਨੱਡੀ, ਨੱਡੀ ਵਿਊ ਪੁਆਇੰਟ, ਜਿਹੜਾ ਕਿ ਛੋਟਾ ਜਿਹਾ ਪਿੰਡ ਆ, ਜਿਹੜਾ ਕਿ mcleodganj ਤੋਂ ਚਾਰ ਕਿਲੋਮੀਟਰ ਦੂਰ ਆ। ਤੇ ਇੱਥੇ ਅਸੀਂ ਬਾਈ ਕੈਬ ਵੀ ਜਾ ਸਕਦੇ, ਬਾਈ ਫੁੱਟ ਵੀ ਜਾ ਸਕਦੇ। ਜੇ ਬਾਈ ਕੈਬ ਜਾਣਾ ਉਹਦਾ ਕਿਰਾਇਆ ਰਹਿੰਦਾ ਆ ਢਾਈ ਸੌ ਤੋਂ ਪੰਜ ਸੌ ਰੁਪਈਆ, ਤੇ ਜੇ ਬਾਈ ਫੁੱਟ ਜਾਣਾ ਤਾਂ ਜਾਣ ਨੂੰ ਇੱਕ ਤੋਂ ਡੇਢ ਘੰਟਾ ਲੱਗਦਾ ਆ। ਤੇ ਰਾਹ ਵਿੱਚ ਆ ਡਲ ਲੇਕ ਪੈਂਦੀ ਆ, ਡਲ ਲੇਕ ਬਹੁਤ ਜ਼ਿਆਦਾ ਸੋਹਣੀ ਆ, ਰਾਹ ਵਿੱਚ ਵਿਜ਼ਿਟ ਕਰਕੇ ਜਾਇਓ। ਬੰਦਾ ਇੱਥੇ ਆ ਕੇ ਨਾ ਨੇਚਰ ਦੇ ਬਿਲਕੁਲ ਕਲੋਜ਼ ਫੀਲ ਕਰਦਾ। ਤੇ ਮੈਂ ਯਾਰ ਗਿਆ ਸੀਗਾ ਪੀਕ ਸੀਜ਼ਨ, ਪੀਕ ਸੀਜ਼ਨ ਤੇ ਯਾਰ ਇੱਥੇ ਬਹੁਤ ਜ਼ਿਆਦਾ ਰਸ਼ ਸੀਗਾ, ਜਿੱਥੇ ਜਾਣ ਨੂੰ ਪੱਚੀ ਤੋਂ ਤੀਹ ਮਿੰਟ ਲੱਗਦੇ ਆ, ਜਦੋਂ ਟ੍ਰੈਫਿਕ 'ਚ ਫਸ ਜਾਂਦੇ ਆ ਸਾਨੂੰ ਜਾਣ ਨੂੰ ਲੱਗਦਾ ਆ ਇੱਕ ਤੋਂ ਡੇਢ ਘੰਟਾ, ਉਹ ਵੀ ਗੱਡੀ ਵਿੱਚ। ਤਾਂ ਇੱਥੇ ਯਾਰ ਪਰਫੈਕਟ ਵਿਊ ਆਉਂਦਾ ਧੌਲਾਧਾਰ ਰੇਂਜ ਦਾ। ਤਾਂ ਇੱਥੇ ਯਾਰ ਮਾਰਕੀਟ ਵੀ ਬਹੁਤ ਜ਼ਿਆਦਾ ਸੋਹਣੀ ਆ, ਤੇ ਇੱਥੇ ਕਾਫੀ ਸਾਰੀਆਂ ਦੁਕਾਨਾਂ ਹੈਗੀਆਂ ਆ ਜਿੱਥੋਂ ਤੁਸੀਂ ਆ ਕੋਈ ਵੀ ਸਮਾਨ, ਖਾਸ ਕਰਕੇ ਇੱਥੇ ਫੇਮਸ ਦਾ ਮਤਲਬ ਬਹੁਤ ਸਾਰਾ ਸਮਾਨ ਹੈ, ਜਿੱਦਾਂ ਪਰਸ ਪੁਰਸ ਹੈਗੇ ਆ, ਮਾਲਾ ਮੂਲਾ ਹੈਗੀਆਂ, ਕਾਫੀ ਬੰਦਾ ਸਮਾਨ ਸਮੂਨ ਇੱਥੇ ਬਾਈ ਕਰ ਸਕਦਾ ਆ। ਤਾਂ ਇੱਥੇ ਪਹਾੜਾਂ 'ਤੇ ਆਵੋ ਤੇ ਮੈਗੀ ਨਾ ਖਾਵੋ, ਮੈਗੀ ਬਹੁਤ ਜ਼ਿਆਦਾ ਸਵਾਦ ਆ। ਤੇ ਨਾਲੇ ਮੈਗੀ ਖਾਇਓ ਤੇ ਨਾਲੇ ਸਾਹਮਣੇ ਆਨੰਦ ਲਿਓ ਪਹਾੜਾਂ ਦਾ, ਤੇ ਬਹੁਤ ਜ਼ਿਆਦਾ ਇੱਥੇ ਨਜ਼ਾਰਾ ਆ ਜਾਂਦਾ ਵਿਜ਼ਿਟ ਕਰਕੇ ਇੱਕ ਵਾਰੀ ਆ ਨੱਡੀ। ਨੈਕਸਟ ਅਸੀਂ ਦੇਖਣ ਜਾ ਰਹੇ ਆ ਵਾਟਰਫਾਲ, ਜਿਹਨੂੰ ਕਹਿੰਦੇ ਆ ਭਾਗਸੂਨਾਗ ਵਾਟਰਫਾਲ। ਇਹ ਬਹੁਤ ਜ਼ਿਆਦਾ ਸੋਹਣਾ ਹੈ ਤੇ ਬਹੁਤ ਜ਼ਿਆਦਾ ਅਟਰੈਕਟਿਵ ਆ, ਤੇ ਦੂਰੋਂ ਦੇਖਣ ਨੂੰ ਨਿੱਕਾ ਜਿਹਾ ਲੱਗਦਾ ਆ, ਤੇ ਪਰ ਜਿਵੇਂ ਜਿਵੇਂ ਆਪਾਂ ਲਾਗੇ ਲਾਗੇ ਜਾਂਦੇ ਰਹਿੰਦੇ ਆ, ਉਵੇਂ ਉਵੇਂ ਵਾਟਰਫਾਲ ਬਹੁਤ ਜ਼ਿਆਦਾ ਸੋਹਣਾ ਤੇ ਵੱਡਾ ਲੱਗਣ ਲੱਗ ਪੈਂਦਾ ਨਾ। ਤਾਂ ਇਹ ਅਰਾਊਂਡ ਉਨਾਹਠ ਸੌ ਸੱਠ ਫੀਟ ਉੱਚਾ ਆ ਸੀ ਲੈਵਲ ਤੋਂ। ਤਾਂ ਇਹ ਲਗਭਗ ਦੋ ਕਿਲੋਮੀਟਰ ਦੂਰ ਆ ਮੇਨ ਮਾਰਕੀਟ ਤੋਂ ਤੇ ਇੱਥੇ ਜਿਪ ਲਾਈਨ ਵੀ ਕਰਵਾਈ ਜਾਂਦੀ, ਜਿਹਦਾ ਪ੍ਰਾਈਸ ਹੈਗਾ ਆ ਪੰਜ ਸੌ ਤੋਂ ਹਜ਼ਾਰ ਦੇ ਵਿੱਚ ਵਿੱਚ ਵੇਰੀ ਕਰਦਾ। ਤੇ ਇੱਥੇ ਦੀ ਮਾਰਕੀਟ ਦੀ ਗੱਲ ਕਰਾਂ, ਮਾਰਕੀਟ ਯਾਰ ਬਹੁਤ ਜ਼ਿਆਦਾ ਵਧੀਆ ਆ। ਜ਼ਿਆਦਾ ਦੁਕਾਨਾਂ ਜਿਹੜੀ ਹੈਗੀ ਆ, ਪਰ ਦੁਕਾਨਾਂ ਅਰਾਊਂਡ ਦਸ ਤੋਂ ਬਾਰਾਂ ਹੈਗੀਆਂ ਤੇ ਉਹਦੇ ਵਿੱਚ ਕੁਝ ਕੈਫੇ ਆ ਤੇ ਕੁਝ ਸ਼ੋਪਸ ਹੈਗੇ ਆ ਜਿੱਥੇ ਉਹ ਸਮਾਨ ਸਮੂਨ ਸੇਲ ਸੂਲ ਕਰਦੇ ਆ। ਤੇ ਆਪਾਂ ਕੈਫੇ ਤੇ ਬਹਿ ਕੇ ਜਿੱਦਾਂ ਮੈਗੀ ਖਾ ਸਕਦੇ ਆ, ਮੋਮੋਸ ਖਾ ਸਕਦੇ। ਤੇ ਵਾਟਰਫਾਲ ਦੇ ਕੋਲ ਜਾ ਕੇ ਯਾਰ ਸਾਰੀ ਥਕਾਨ ਤਖੂਨ ਦੂਰ ਹੋ ਜਾਂਦੀ ਆ ਤੇ ਇੱਥੇ ਜਾ ਕੇ ਆਨੰਦ ਹੀ ਬਹੁਤ ਆਉਂਦਾ ਯਾਰ। ਪਹਿਲੀ ਗੱਲ ਦਾ ਤੁਸੀਂ ਇੱਥੇ ਬੈਠ ਕੇ ਕੁਆਲਿਟੀ ਆਫ ਜਿਹੜਾ ਟਾਈਮ ਹੈ ਉਹ ਸਪੈਂਡ ਕਰ ਸਕਦੇ ਆ, ਨੇਚਰ ਦੇ ਕਲੋਜ਼ ਫੀਲ ਕਰਦਾ ਆ ਤੇ ਕਾਫੀ ਸ਼ੋਰ ਸ਼ਰਾਬਾ ਇੱਥੇ ਬਿਲਕੁਲ ਨਹੀਂ ਹੈਗਾ। ਨੈਕਸਟ ਆਪਾਂ ਦੇਖਣ ਜਾ ਰਹੇ ਹਾਂ ਸ਼ਿਵਾ ਕੈਫੇ, ਜਿਹੜਾ ਕਿ ਸੌ ਮੀਟਰ ਦੂਰ ਆ ਬਖਸ਼ੂਨਾਗ ਵਾਟਰਫਾਲ ਤੋਂ। ਤੇ ਇੱਥੇ ਚੜ੍ਹਨ ਲੱਗੇ ਥੋੜ੍ਹੀ ਜਿਹੀ ਚੜ੍ਹਾਈ ਜਿਹੜੀ ਸਟੀਪ ਆ, ਪਰ ਥੋੜ੍ਹਾ ਚੜ੍ਹਨ ਲੱਗੇ ਮੁਸ਼ਕਲ ਹੁੰਦੀ, ਪਰ ਜਦੋਂ ਬੰਦਾ ਪਹੁੰਚ ਜਾਂਦਾ ਆ ਤੇ ਐਨ ਪੂਰੇ ਪੈਸੇ ਵਸੂਲ ਹੋ ਜਾਂਦੇ ਆ। ਇੱਥੇ ਕਾਫੀ ਜ਼ਿਆਦਾ ਪੀਸ ਆ ਤੇ ਬੰਦਾ ਨੇਚਰ ਦੇ ਐਨ ਕਲੋਜ਼ ਫੀਲ ਕਰਦਾ ਹੈ ਤੇ ਕਾਫੀ ਸਾਰੇ ਟੂਰਿਸਟ ਵੀ ਇੱਥੇ ਹੁੰਦੇ।
ਚੱਲ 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 ਚੱਲ। ਗੁਲਾਬੀ ਹੈਲਮਟ और बना दिया, पिंकी बना दिया।
ਅਸੀਂ ਹੁਣ ਦੇਖਣ ਜਾ ਰਹੇ ਹਾਂ ਬਖਸ਼ੂਨਾਥ ਮੰਦਿਰ। ਇੱਥੇ ਦਾ ਇਤਿਹਾਸ ਕੀ ਆ ਕਿ ਰਾਜਾ ਬਖਸ਼ੂ ਨੇ ਸੱਪ ਦੇਵਤਾ ਤੋਂ ਮਾਫੀ ਮੰਗਣ ਤੋਂ ਬਾਅਦ ਇਹ ਮੰਦਿਰ ਬਣਾਇਆ ਸੀ। ਇਹ ਮੰਨਿਆ ਜਾਂਦਾ ਹੈ ਕਿ ਨਾਗ ਦੇਵਤਾ ਗੁੱਸੇ ਵਿੱਚ ਆ ਗਿਆ ਕਿਉਂਕਿ ਰਾਜਾ ਬਖਸ਼ੂ ਨੇ ਇੱਥੇ ਪਵਿੱਤਰ ਨਾਗ ਦਲ ਝੀਲ ਵਿੱਚੋਂ ਪਾਣੀ ਚੋਰੀ ਕਰ ਲਿਆ ਸੀ। ਬਾਅਦ ਵਿੱਚ ਰਾਜੇ ਨੇ ਪਛਤਾਵਾ ਕੀਤਾ ਅਤੇ ਨਾਗ ਦੇਵਤਾ ਦੀ ਸ਼ਰਧਾ ਵਿੱਚ ਮੰਦਿਰ ਬਣਾਇਆ ਸੀ। ਮੰਦਿਰ ਬਹੁਤ ਜ਼ਿਆਦਾ ਪੁਰਾਣਾ ਆ, ਅਰਾਊਂਡ ਇਕਵੰਜਾ ਸੌ ਸਾਲ ਮੰਦਿਰ ਪੁਰਾਣਾ ਆ ਵਾਲਾ। ਤੇ ਇਹ ਮੰਦਿਰ ਪਹਿਲਾਂ ਛੋਟਾ ਜਿਹਾ ਹੁੰਦਾ ਸੀਗਾ, ਹੁਣ ਮੰਦਿਰ ਬਹੁਤ ਜ਼ਿਆਦਾ ਵੱਡਾ ਕਰ ਦਿੱਤਾ ਹੈ, ਤੁਸੀਂ ਦੇਖ ਸਕਦੇ ਹੋ। ਤਾਂ ਮੰਦਿਰ ਕਾਫੀ ਓਲਡ ਆ।
ਹੁਣ ਤੁਹਾਨੂੰ ਅੱਜ ਸਵੇਰੇ ਨਹੀਂ, ਰਾਤ।
ਸਾਰਾ ਕੁਝ ਘੁੰਮਣ ਤੋਂ ਬਾਅਦ ਹੁਣ ਗੱਲ ਆਉਂਦੀ ਹੈ ਖਾਣ ਪੀਣ ਦੀ। ਤਾਂ ਜੇ ਮੈਂ ਗੱਲ ਕਰਾਂ ਖਾਣ ਪੀਣ ਦੀ, ਸਭ ਤੋਂ ਬੈਸਟ ਰੈਸਟੋਰੈਂਟ ਹੈਗਾ ਆ mcleodganj ਦੇ ਵਿੱਚ ਜਰਮਨ ਬੇਕਰੀ। ਮੈਨੂੰ ਪਰਸਨਲੀ ਬਹੁਤ ਜ਼ਿਆਦਾ ਸਵਾਦ ਲੱਗਦਾ, ਜਦੋਂ ਵੀ ਮੈਂ ਜਾਂਦਾ mcleodganj ਮੈਂ ਇੱਥੋਂ ਹੀ ਖਾਣਾ ਖਾਂਦਾ ਆ। ਅਤੇ ਮੈਂ ਤੁਹਾਨੂੰ ਜਿਹੜਾ ਮੈਨਿਊ ਕਾਰਡ ਇੱਥੇ ਦਾ ਵੀ ਸ਼ੋਅ ਕਰ ਦਿੱਤਾ ਹੈ। ਅਤੇ ਇੱਥੇ ਜਿਹੜੀ ਚੀਜ਼ ਆ ਸਿਰਫ ਦਸ ਕੁ ਰੁਪਈਏ ਮਹਿੰਗੀ ਹੁੰਦੀ ਬਾਕੀ ਰੈਸਟੋਰੈਂਟ ਨਾਲੋਂ, ਬਟ ਯਾਰ ਇੱਥੇ ਦਾ ਖਾਣਾ ਨਾ ਲਾਜਵਾਬ ਹੁੰਦਾ ਆ। ਤੁਸੀਂ ਇੱਕ ਵਾਰ ਟਰਾਈ ਜ਼ਰੂਰ ਕਰਿਓ ਜਰਮਨੀ ਬੇਕਰੀ। ਤਾਂ ਯਾਰ ਬਹੁਤ ਜ਼ਿਆਦਾ ਖਾਣਾ ਟੇਸਟੀ ਸੀਗਾ। ਅਤੇ ਇੱਥੇ ਮਿੱਠੇ ਵਿੱਚ ਖਾਣ ਨੂੰ ਵੀ ਬਹੁਤ ਸਾਰੀਆਂ ਚੀਜ਼ਾਂ ਹੈਗੀਆਂ ਆ, ਅਤੇ ਕੇਕ ਵਗੈਰਾ, ਪੇਸਟਰੀਜ਼ ਹੋਏ, ਡੋਨਟ ਹੋਏ, ਐਵਰੀਥਿੰਗ ਅਵੇਲੇਬਲ ਹੈ।